ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਦਿਨ ਦੇ ਵਿੱਚ ਇੱਕ ਸੁਪਨਾ ਆਇਆ। ਸੁਪਨੇ ਦੇ ਵਿੱਚ ਇਦਾਂ ਲੱਗਿਆ ਵੀ ਫਸ ਗਏ, ਫਸ ਗਏ, ਕਸੂਤੇ ਫਸ ਗਏ। ਕੌਣ ਫਸ ਗਏ? ਨਰੈਣੂ ਮਹੰਤ। ਤੇ ਜਦੋਂ ਮੈਂ ਉੱਠਿਆ, ਮੈਂ ਫੋਨ ਖੋਲ੍ਹਿਆ, ਫਿਰ ਜਥੇਦਾਰ ਦੀ ਇੱਕ ਸਟੇਟਮੈਂਟ ਆ ਗਈ, ਗਿਆਨੀ ਕੁਲਦੀਪ ਸਿੰਘ ਗੜਗੱਜ ਦੀ, ਨਾਲ 4-5 ਹਜ਼ਾਰ ਹੋਰ ਵੀ ਬੈਠੇ ਸੀ। ਕੀ ਕਹਿੰਦੇ? ਕਹਿੰਦੇ ਸਰਕਾਰ ਧਾਰਮਿਕ ਮਸਲਿਆਂ ਵਿੱਚ ਦਖਲ ਅੰਦਾਜ਼ੀ ਨਾ ਕਰੇ, ਨਾ ਕਰੇ। ਲੇਲੜੀਆਂ ਕੱਢਦੇ ਸੀ। ਕਿਉਂ? ਮੈਂ ਕਿਉਂ ਕਿਹਾ ਵੀ ਫਸ ਗਏ? ਜਿਨ੍ਹਾਂ ਹਰਾਮਖੋਰਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚੇ ਸੀ ਨਾ, 328, ਉਹਨਾਂ 16 ਬੰਦਿਆਂ ਤੇ FIR ਦਰਜ ਹੋਈ ਹੈ ਤੇ ਉਹਨਾਂ ਨੂੰ ਅਰੈਸਟ ਕੀਤਾ ਜਾਊ। ਜਦੋਂ ਅਰੈਸਟ ਕਰ ਲਏ, ਫਿਰ ਉਹਨਾਂ ਨੂੰ ਪਾਊ ਪੁਲਿਸ ਮੂਧੇ ਵੀ ਦੱਸੋ ਕਿਹਦੇ ਕਹਿਣ ਤੇ ਸਰੂਪ ਵੇਚੇ ਨੇ, ਕਿੱਥੇ ਸਰੂਪ ਗਏ ਨੇ। ਫਿਰ ਉਹ ਦੱਸਣਗੇ ਵੀ ਮੈਨੂੰ ਫਲਾਣੇ ਨੇ ਕਿਹਾ ਸੀ, ਮੈਨੂੰ ਫਲਾਣੇ ਨੇ ਕਿਹਾ ਸੀ, ਮੈਨੂੰ ਫਲਾਣੇ ਨੇ ਕਿਹਾ ਸੀ, ਮੈਨੂੰ ਫਲਾਣੇ ਨੇ ਕਿਹਾ ਸੀ। ਫਿਰ ਜਿਹੜੇ ਫਲਾਣੇ ਦਾ ਨਾਂ ਲੈਣਗੇ, ਫਿਰ ਉਹ ਤੇ ਵੀ FIR ਦਰਜ ਹੋਊ, ਉਹਦੀ ਪੁੱਛਗਿੱਛ ਹੋਊ। ਤੇ ਮੈਂ ਤਾਂ ਕਿਹਾ ਵੀ ਫਸ ਗਏ, ਫਸ ਗਏ, ਕਸੂਤੇ ਫਸ ਗਏ, ਨਰੈਣੂ ਮਹੰਤ ਫਸ ਗਏ। ਅੱਛਾ, ਫਸੇ ਪਤਾ ਕਿਉਂ ਨੇ ਇਹ? ਜਿਹੜੇ ਹਿਰਨ ਗਿਝਾਏ ਹੁੰਦੇ ਨੇ, ਪੜ੍ਹਾਏ ਹੁੰਦੇ ਨੇ, ਉਹ ਸ਼ਿਕਾਰੀ ਨੇ ਆਪਣੇ ਘਰ ਦੇ ਵਿੱਚ ਰੱਖੇ ਹੁੰਦੇ ਨੇ, ਉਹਨੂੰ ਚੰਗੀ ਤਰ੍ਹਾਂ ਪੜ੍ਹਾ ਦਿੰਦਾ, ਫਿਰ ਪੜ੍ਹਾ ਕੇ ਉਹਨਾਂ ਨੂੰ ਜੰਗਲ ਵਿੱਚ ਛੱਡ ਦਿੰਦਾ। ਜਦੋਂ ਜੰਗਲ ਵਿੱਚ ਚਲੇ ਜਾਂਦੇ ਨੇ ਉਹ, ਫਿਰ ਉਹਨਾਂ ਹਿਰਨਾਂ ਨੂੰ ਦੇਖ ਕੇ, ਜਿਹੜੇ ਛੁਪੇ ਹੋਏ, ਲੁਕੇ ਹੋਏ ਹਿਰਨ ਹੁੰਦੇ ਜੰਗਲ ਵਿੱਚ, ਉਹ ਉਹਨਾਂ ਦੇ ਪਿੱਛੇ ਲੱਗ ਕੇ ਬਾਹਰ ਆ ਜਾਂਦੇ। ਫਿਰ ਸ਼ਿਕਾਰੀ ਪੰਜ ਸੱਤ ਤੀਰ ਦਾ ਨਿਸ਼ਾਨਾ ਬੰਨ੍ਹ ਕੇ ਬੈਠੇ ਹੁੰਦੇ ਨੇ, ਫਿਰ ਉਹ ਕਾੜ ਕਾੜ ਕਰਕੇ ਛੱਡਦੇ ਨੇ ਤੇ ਹਿਰਨਾਂ ਦਾ ਸ਼ਿਕਾਰ ਕਰ ਲੈਂਦੇ ਨੇ। ਪਤਾ ਮੈਂ ਕੀ ਕਹਿਣ ਲੱਗਾ? ਜਦੋਂ ਇਹਨਾਂ ਨੂੰ ਬੁਲਾਇਆ ਸੀ ਨਾ ਅਕਾਲ ਤਖਤ ਤੇ, ਉਹ ਨੀਟੇ ਜਥੇਦਾਰ ਨੇ, ਮੇਰੇ ਕੀ ਜਿਹੜਾ ਮੈਥੋਂ ਵੀ ਛੋਟਾ ਹੈ, ਉਹ ਦੇਖਣ ਨੂੰ ਲੱਗਦਾ, ਤੇ ਉਹਨੇ ਕੀ ਕਿਹਾ ਸੁਖਬੀਰ ਨੂੰ? ਤੁਸੀਂ ਬੇਅਦਬੀ ਕਰਵਾਈ ਸੀ? ਹਾਂਜੀ। ਤੁਸੀਂ ਗੋਲੀ ਚਲਵਾਈ ਸੀ? ਹਾਂਜੀ। ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ? ਹਾਂਜੀ। ਤੁਸੀਂ ਇਸ਼ਤਿਹਾਰਾਂ ਤੇ 90 ਲੱਖ ਰੁਪਇਆ ਖਰਚ ਕੀਤਾ ਸੀ? ਹਾਂਜੀ। ਤੁਸੀਂ ਦੇਗ ਵਿੱਚ ਘਪਲੇ ਕੀਤੇ ਸੀ? ਹਾਂਜੀ। ਸਾਰਾ ਕੁਝ ਮੰਨ ਗਏ ਉੱਥੇ। ਤੇ ਉਹ ਮੰਨ ਗਏ, ਹੁਣ ਉਹ ਸਟੇਟਮੈਂਟਾਂ ਪਈਆਂ ਨੇ।
ਕਬੂਲ, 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 ਕਬੂਲ ਕਰਨਾ ਪੈ ਗਿਆ ਮਹਿੰਗਾ। ਹੁਣ ਉਹਦੇ ਆਧਾਰ ਤੇ ਹੋ ਗਈ FIR ਦਰਜ। ਮੈਂ ਤਾਂ ਕਹਿੰਦਾ ਫਸ ਗਏ, ਫਸ ਗਏ ਨੀਲੀਆਂ ਪੱਗਾਂ ਵਾਲੇ ਨਰੈਣੂ ਮਹੰਤ ਫਸ ਗਏ। ਹੁਣ ਜਥੇਦਾਰ ਪਿੱਟੀ ਜਾਂਦੇ ਆ ਵੀ ਸਰਕਾਰ ਦਖਲਅੰਦਾਜ਼ੀ ਨਾ ਕਰੇ। ਉਹ ਭਰਾਵੋ, ਭਗਵੰਤ ਮਾਨ ਦਾ, ਸਰਕਾਰ ਦਾ ਕੋਈ ਕਸੂਰ ਨਹੀਂ ਉਹਦੇ ਵਿੱਚ। ਉਹ ਤਾਂ ਅੰਮ੍ਰਿਤਸਰ ਜ਼ਿਲ੍ਹੇ ਦਾ, ਡਿਸਟ੍ਰਿਕਟ ਦਾ ਜਿਹੜਾ SSP ਹੈ, DSP ਹੈ, SHO ਹੈ, ਉਹਨਾਂ ਨੇ ਸ਼ਿਕਾਇਤਕਰਤਾ ਦੀ ਗੱਲ ਸੁਣ ਲਈ, ਰਿਪੋਰਟ ਦਰਖਾਸਤ ਕਰ ਲਈ ਤੇ FIR ਦਰਜ ਕਰ ਦਿੱਤੀ। ਉਹ ਸਾਬਤ ਹੋ ਗਿਆ ਵੀ ਇਹਨਾਂ 16 ਹਰਾਮਖੋਰਾਂ ਨੇ ਸਰੂਪ ਵੇਚੇ ਨੇ, ਪਰ ਕਿਹਦੇ ਕਹਿਣ ਤੇ ਵੇਚੇ ਨੇ, ਇਹ ਹੁਣ ਖੁਲਾਸੇ ਹੋਣਗੇ। ਤਾਂ ਮੈਂ ਕਹਿੰਦਾ ਫਸ ਗਏ ਹੁਣ, ਫਸ ਗਏ ਨਰੈਣੂ ਮਹੰਤ, ਹੁਣ ਛਿੱਤਰ ਪੈਣਗੇ ਇਹਨਾਂ ਦੇ। ਹੁਣ ਜੂਤ ਪਤਾੰਗ ਹੋਊਗਾ ਤੇ ਰਹਿੰਦੀ ਖੂੰਹਦੀ ਕਸਰ ਮੈਂ ਕੱਢ ਦੂੰ, ਮੈਂ ਚੱਕੀ ਜਾਊਂ ਫੱਟੇ। ਸਾਡੇ ਕੋਲ ਵਧੀਆ ਦੁੱਧ ਘਰ ਦਾ, ਵਧੀਆ ਪਿੰਨੀਆਂ, ਛੁਹਾਰੇ ਵਧੀਆ ਘਰ ਵਾਲੀ ਗਰਮ ਕਰਕੇ ਤਵੇ ਤੇ ਫੜਾ ਦਿੰਦੀ ਹੈ, ਤੇ ਅਲਸੀ ਵਾਲੀਆਂ ਪਿੰਨੀਆਂ ਹੁਣ ਮੁੱਕ ਗਈਆਂ, ਕੱਲ੍ਹ ਨੂੰ ਫੇਰ ਬਣ ਜਾਣਗੀਆਂ। ਦੇਖਿਓ ਫਿਰ ਝੱਟ, ਫਿਰ ਗਲਾ ਤਰ ਰਹਿੰਦਾ, ਫਿਰ ਜਿੰਨਾ ਮਰਜ਼ੀ ਬੋਲੀ ਚੱਲੀਏ, ਫਿਰ ਜਲੂਸ ਕੱਢੀ ਜਾਵਾਂਗੇ ਤੁਹਾਡਾ। ਮੇਰਾ ਕੰਮ ਹੈ ਇਹ, ਮੈਂ ਇਹਨੂੰ ਪੁੰਨ ਸਮਝਦਾ ਵੀ ਮੇਰੇ ਲਈ ਇਹ ਸਭ ਤੋਂ ਵੱਡੀ ਸੇਵਾ ਹੈ। ਹਰਾਮਖੋਰਾਂ ਨੂੰ ਨੰਗੇ ਕਰਨਾ, ਨਰੈਣੂ ਮਹੰਤਾਂ ਦੇ ਜੁੱਤੀ ਫੇਰਨੀ, ਇਹ ਮੇਰੇ ਲਈ ਸੇਵਾ ਹੈ। ਮੈਨੂੰ ਸੁਪਨੇ ਵਿੱਚ ਰੱਬ ਜੀ ਕਹਿੰਦੇ, ਬੂਟਾ ਸਿਆਂ ਬਹੁਤ ਵਧੀਆ ਕੰਮ ਹੈ, ਚੱਕੀ ਚੱਲ ਫੱਟੇ, ਤੇਰੇ ਸਿਰ ਤੇ ਮੇਰਾ ਪੂਰਾ ਹੱਥ ਹੈ। ਰੱਬ ਜੀ ਕਹਿੰਦੇ ਆ ਮੈਨੂੰ, ਮਿਲਦੇ ਆ ਸੁਪਨੇ ਵਿੱਚ ਸਾਨੂੰ। ਜਦੋਂ ਅਸੀਂ ਅੰਤਰ ਧਿਆਨ ਹੁੰਦੇ ਆ ਨਾ, ਉਦੋਂ ਰੱਬ ਜੀ ਆਉਂਦੇ ਆ, ਉਹ ਕਹਿੰਦੇ ਚੱਕ ਦੇ ਫੱਟੇ ਬਸ, ਇਹਨਾਂ ਦੀ ਜੜ ਪੱਟ ਕੇ ਛੱਡਣੀ ਹੈ। ਜਿਹੜੇ ਬੰਦੇ ਇਦਾਂ ਦੀਆਂ ਹਰਾਮਖੋਰੀਆਂ ਕਰਦੇ ਨੇ, ਪੂਰੀ ਰੇਲ ਬਣਾ ਕੇ ਰੱਖਣੀ ਹੈ। ਤੇ ਹੁਣ ਇਹਦੇ ਵਿੱਚ ਕੋਈ ਸ਼ੱਕ ਹੈ ਮੈਂ ਗਲਤ ਹਾਂ ਇੱਥੇ? ਨਹੀਂ, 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 ਮੈਂ ਸਹੀ ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ। ਮੈਂ ਆਪਣੀ ਗੱਲ ਕਰੀ ਨਹੀਂ, ਮੈਂ ਤੁਹਾਡੀ ਗੱਲ ਕਰੀ ਹੈ। ਦੱਸੋ, ਸੁਖਬੀਰ ਬਾਦਲ ਨੇ ਕਬੂਲ, ਕਬੂਲ, ਕਬੂਲ ਕੀਤਾ ਸੀ ਕਿ ਨਹੀਂ ਕੀਤਾ ਸੀ? ਸਰੂਪ ਵੇਚੇ ਨੇ ਕਿ ਨਹੀਂ ਵੇਚੇ? ਵੇਚੇ ਨੇ, ਵੇਚੇ ਨੇ ਜੀ। ਮੈਂ ਕਿਹਾ ਵੇਚੇ ਨੇ ਜੀ, 100% ਸ਼ੋਰ ਹਾਂ, ਵੇਚੇ ਨੇ। ਗੋਲੀਆਂ ਚਲਾਈਆਂ ਸੀ? ਚਲਾਈਆਂ ਨੇ ਜੀ। ਸਰਸੇ ਵਾਲੇ ਨੇ ਮਾਫੀ ਦਿੱਤੀ ਸੀ? ਹਾਂਜੀ, ਹਾਂਜੀ, ਦਿੱਤੀ ਸੀ ਮਾਫੀ। 90 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਵਿੱਚੋਂ ਇਸ਼ਤਿਹਾਰਾਂ ਤੇ ਵਰਤਿਆ, ਵਰਤਿਆ ਕਿ ਨਹੀਂ? ਅੱਛਾ ਲੈ, ਇੱਕ ਹੋਰ ਗੱਲ ਚੇਤੇ ਆ ਗਈ, ਇਹਨਾਂ ਨੇ ਤਾਂ ਬੀਬਾ ਸੁਰਿੰਦਰ ਕੌਰ ਬਾਦਲ ਦੇ ਭੋਗ ਤੇ ਵੀ ਲੰਗਰ ਸ਼੍ਰੋਮਣੀ ਕਮੇਟੀ ਦੀਆਂ ਗੱਡੀਆਂ ਵਿੱਚ ਗੁਰੂ ਕੇ ਲੰਗਰ ਚੋਂ ਭੇਜਿਆ ਸੀ। ਉਹ ਤੁਹਾਨੂੰ ਕੀ ਕਰੀਏ ਤੁਹਾਨੂੰ?
ਮੈਨੂੰ ਬੜਾ ਨਜ਼ਾਰਾ ਆਉਂਦਾ ਜਦੋਂ ਇਹ ਗੱਲ ਕਰਦਾ, ਬੜਾ ਨਜ਼ਾਰਾ ਆਉਂਦਾ। ਅਸੀਂ ਤਾਂ ਇਦਾਂ ਹੀ ਬੋਲਾਂਗੇ। ਜਿਹਦੇ ਬਾਹਾਂ ਵਿੱਚ ਜਾਂ ਧੌਣ ਵਿੱਚ ਕਿੱਲਾ ਹੈਗਾ, ਉਹ ਕੱਢ ਲਿਓ ਸ਼ੱਕ ਜਿੱਥੇ ਮਰਜ਼ੀ। ਇਦਾਂ ਹੀ ਬੋਲਾਂਗੇ, ਤੁਹਾਨੂੰ ਨੰਗੇ ਕਰਾਂਗੇ ਦੁਨੀਆ ਦੇ ਸਾਹਮਣੇ। ਤੁਸੀਂ ਕੌਮ ਦਾ, ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਤੁਹਾਡੀਆਂ ਜੜ੍ਹਾਂ ਪੱਟ ਕੇ ਛੱਡਾਂਗੇ। ਮੇਰੇ ਲਈ ਸੇਵਾ ਹੈ, ਸਭ ਤੋਂ ਵੱਡੀ ਸੇਵਾ ਮੇਰੇ ਲਈ ਤੁਹਾਨੂੰ ਨੰਗੇ ਕਰਨਾ, ਤੁਹਾਡਾ ਜਲੂਸ ਕੱਢਣਾ, ਤੁਹਾਡੇ ਜੁੱਤੀ ਫੇਰਨੀ, ਮੇਰਾ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ, ਮੇਰੇ ਲਈ ਸੇਵਾ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।